ਇੱਕ ਲੈਬ ਤਿਆਰ ਹੋ ਗਈ ਹੈ, ਜਿਸ ਲੈਬ ਦੇ ਵਿੱਚ ਬੱਚੇ ਤਿਆਰ ਹੋ ਰਹੇ ਹਨ। ਨਾ ਤੇ ਉਹਦੇ ਵਿੱਚ ਇੱਕ ਬੋਮ, ਮਤਲਬ ਕਿ ਇੱਕ ਆ, ਔਰਤ ਦੀ ਜ਼ਰੂਰਤ ਆ, ਕੁੱਖ ਦੀ ਜ਼ਰੂਰਤ ਆ, ਤੇ ਨਾ ਉੱਥੇ ਕੋਈ ਸਧਾਰਨ ਜਿੱਦਾਂ ਪੈਦਾਇਸ਼ ਹੁੰਦੀ ਹੈ ਬੱਚਿਆਂ ਦੀ, ਉਹਨਾਂ ਪ੍ਰਕਿਰਿਆਵਾਂ ਦੀ ਜ਼ਰੂਰਤ ਹੈ। ਬੜੀ ਅਜੀਬ ਗੱਲ ਹੈ। ਰੋਬੋਟ ਸੜਕਾਂ ਤੇ ਤੁਰੇ ਫਿਰਦੇ ਨੇ ਔਰ ਇਹੋ ਜਿਹੇ ਉਹਨਾਂ ਦੇ ਡਰੈਸ ਅਪ ਕੋਡ ਉਹਨਾਂ ਦਾ ਕੀਤਾ ਹੈ, ਪਤਾ ਨਹੀਂ ਲੱਗ ਰਿਹਾ ਕਿ ਬੰਦਾ ਜਾ ਰਿਹਾ ਕਿ ਰੋਬੋਟ ਜਾ ਰਿਹਾ। ਤੇ ਆਉਣ ਵਾਲੇ ਮੇਰਾ ਖਿਆਲ ਬਹੁਤ ਲੰਬਾ ਸਮਾਂ ਨਹੀਂ ਪੈਣਾ, ਸੱਤਾਂ ਅੱਠਾਂ ਦਸਾਂ ਸਾਲਾਂ ਦੇ ਵਿੱਚ ਵਿੱਚ ਇਸ ਧਰਤੀ ਤੇ ਬੜਾ ਕੁਝ ਬਦਲ ਜਾਣ ਵਾਲਾ ਹੈ। ਰੱਬ ਤੁਹਾਡੀ ਲੰਬੀ ਉਮਰ ਕਰੇ। ਮੈਂ ਇਹ ਫਰਿਆਦ ਕਰਦਾ ਪਰਮੇਸ਼ਵਰ ਦੇ ਅੱਗੇ ਕਿ ਤੁਸੀਂ ਆਉਣ ਵਾਲੇ ਅੱਠਾਂ ਦਸਾਂ ਸਾਲਾਂ ਦੇ ਵਿੱਚ ਆਪਣੀਆਂ ਅੱਖਾਂ ਦੇ ਨਾਲ ਉਹਨਾਂ ਚੀਜ਼ਾਂ ਨੂੰ ਦੇਖ ਸਕੋ।